ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਬਾਬਾ ਜੀ।
ਬਾਬਾ ਜੀ, ਆਪਣੇ ਕੋਲ ਦਵਾਈ ਕਿਹੜੀ ਕਿਹੜੀ ਹੁੰਦੀ ਹੈ ਜੀ?
ਸਾਡੇ ਕੋਲ ਹਰ ਤਰੀਕੇ ਦੀ ਬਿਮਾਰੀ ਦੀ ਦਵਾਈ ਹੁੰਦੀ ਹੈ ਜੀ। ਕੋਈ ਬਿਮਾਰੀ ਕਿਸੇ ਪ੍ਰਕਾਰ ਦੀ ਹੋਵੇ, ਜਿਵੇਂ ਕਹਿੰਦੇ ਆ ਵੀ ਗੁਰਦੇ ਦੀ ਪੱਥਰੀ ਜਾਂ ਪਿੱਤੇ ਦੀ ਪੱਥਰੀ ਜਾਂ ਹਰਨੀਆਂ ਜਾਂ ਬਵਾਸੀਰ ਹੋ ਗਈ ਜਾਂ ਬੱਚੇਦਾਨੀ ਦੀ ਰਸੋਲੀਆਂ ਹੋ ਗਈਆਂ ਜਾਂ ਕਿਸੇ ਦੇ ਆਂਡੇ ਨਹੀਂ ਬਣਦੇ ਜਾਂ ਬੱਚਾ ਨਹੀਂ ਹੋ ਰਿਹਾ ਜਾਂ ਸਪਰਮ ਕਾਊਂਟ ਨਹੀਂ ਬਣਦੇ, ਕਿਸੇ ਵੀ ਸਮੱਸਿਆ ਹੋਵੇ, ਆਪਣੇ ਕੋਲ ਸਾਰੇ ਇਲਾਜ ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹ ਜਿਹੜਾ ਸਾਡੇ ਕੈਂਪ ਲੱਗਦੇ ਆ, ਜਿਹੜੇ ਵਿੱਚ ਅਸੀਂ ਹਰ ਸ਼ਨੀਵਾਰ ਦਵਾਈ ਉੱਥੇ ਲੁਧਿਆਣੇ ਫ੍ਰੀ ਦਿੰਦੇ ਆ, ਸ਼ਨੀਵਾਰ ਦੇ ਸ਼ਨੀਵਾਰ।
ਤੇ
ਉਹਦੇ ਵਿੱਚ ਅੱਖਾਂ ਦਵਾਈ ਫ੍ਰੀ ਦਿੰਦੇ ਆ, ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਉਹਨਾਂ ਨੂੰ ਦਵਾਈ ਫ੍ਰੀ ਦਿੰਦੇ ਆ, ਜਿਨ੍ਹਾਂ ਨੂੰ ਬੁਖਾਰ ਵਾਰ-ਵਾਰ ਚੜ੍ਹਦਾ ਉਤਰਦਾ ਉਹ ਦਵਾਈ ਫ੍ਰੀ ਦਿੰਦੇ ਆ, ਪੀਲੀਆ ਹੋ ਗਿਆ ਉਹ ਵੀ ਦਵਾਈ ਫ੍ਰੀ ਦਿੰਦੇ ਆ। ਠੀਕ ਹੈ ਜੀ।
ਅੱਜ ਮਾਛੀਵਾੜਾ ਸਾਹਿਬ ਆਉਣਾ ਪਹਿਲਾ ਕੈਂਪ ਹੈ ਜੀ ਇਹ?
ਇਹ ਸਾਡਾ ਪਹਿਲਾ ਕੈਂਪ ਆ ਜੀ।
ਤੇ ਅਗਲਾ ਕੈਂਪ ਕਿੱਥੇ ਲੱਗੂਗਾ?
ਅਗਲਾ ਕੈਂਪ ਅਗਲੇ ਮਹੀਨੇ ਫਿਰ ਇੱਥੇ ਲੱਗੂਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਉਹ ਮਹੀਨੇ 'ਚ ਇੱਕ ਵਾਰ ਜ਼ਰੂਰ ਲਾਇਆ ਕਰਾਂਗੇ। ਜਿਸ ਤਰ੍ਹਾਂ ਸੰਗਤ ਦਾ ਸਹਿਯੋਗ ਵੱਧਦਾ ਰਹੂਗਾ, ਆਪਾਂ ਫਿਰ ਵਧਾਉਂਦੇ ਰਵਾਂਗੇ।
ਠੀਕ
ਨਾਲ ਦੇ ਆਪਾਂ ਚਰਨ ਕਮਲ ਵੀ ਲਾਣਾ ਸ਼ੁਰੂ ਕਰ ਦਾਂਗੇ ਹੌਲੀ ਹੌਲੀ, ਸੰਗਤ ਦੇ ਹਿਸਾਬ ਦੇ ਨਾਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਬਸ
ਇਹ ਦਵਾਈ ਜਿਹੜੇ ਮੰਨ ਲਓ ਵੀ ਚਿੱਟਾ ਮੋਤੀਆ, ਕਾਲਾ ਮੋਤੀਆ ਹੋਵੇ, ਇਹਨਾਂ ਨੂੰ ਪ੍ਰੋਪਰ ਕਿੰਨਾ ਚਿਰ ਜਾਣੀ ਘੱਟੋ ਘੱਟ ਪਾਉਣੀ ਚਾਹੀਦੀ ਹੈ?
ਵੈਸੇ ਤਾਂ ਦੇਖੋ ਜੀ, ਘੱਟੋ ਘੱਟ ਛੇ ਮਹੀਨੇ ਪਾਉਣੀ ਪੈਂਦੀ ਹੈ ਜੀ।
ਠੀਕ ਹੈ ਜੀ।
ਘੱਟੋ ਘੱਟ ਛੇ ਮਹੀਨੇ ਤਾਂ ਪਾਉਣੀ ਪੈਣੀ ਹੈ। ਜੇ ਬੰਦਾ ਕਈ ਵਾਰ ਬੰਦਾ ਕਹਿੰਦਾ ਯਾਰ ਮੈਨੂੰ ਤਾਂ ਰਿਜ਼ਲਟ ਹੀ ਨਹੀਂ ਆਇਆ, ਪੰਦਰਾਂ ਵੀਹ ਦਿਨ ਪਾਉਂਦਾ ਰਹਾ, ਕੋਈ ਫਰਕ ਹੀ ਨਹੀਂ ਪਿਆ, ਉਹ ਬੰਦ ਕਰਦਾ, ਫਿਰ ਉਹਨੂੰ ਰਿਜ਼ਲਟ ਨਹੀਂ ਆਉਂਦਾ। ਘੱਟੋ ਘੱਟ ਛੇ ਮਹੀਨੇ ਪਾਵੇ, ਛੇ ਮਹੀਨੇ 'ਚ ਰਿਜ਼ਲਟ ਬੋਲ ਪੈਂਦਾ।
ਠੀਕ ਹੈ।
ਹਾਂਜੀ ਹਾਂਜੀ। ਜ਼ਰੂਰੀ ਨਹੀਂ ਵੀ ਰਿਜ਼ਲਟ ਦਸ ਦਿਨ 'ਚ ਆ ਜਾਵੇ, ਨਾ ਆਵੇ ਤਿੰਨ ਮਹੀਨੇ ਨਾ ਆਵੇ, ਚੌਥੇ ਮਹੀਨੇ ਆ ਜਾਵੇ।
ਨਹੀਂ, ਮੈਂ ਤਾਂ ਦੇਖਿਆ ਹੋਇਆ ਜੀ, ਤਾਂ ਮੈਂ
ਹਾਂ, ਤੁਸੀਂ ਦੇਖਿਆ ਰਿਜ਼ਲਟ, ਤੁਹਾਨੂੰ ਪਤਾ
ਮੈਂ ਤਾਂ ਜਾਂਦਾ ਹੁਣ
ਮੈਂ ਦੇਖਿਆ ਹੋਇਆ।
ਲੱਗ ਹੀ ਗਿਆ ਜੀ।
ਤਾਂ ਜਾਂਦਾ ਰਹਿੰਦਾ।
ਆਪਾਂ ਅਗਲੀ ਵੀਡੀਓ ਦੇ ਵਿੱਚ ਲੁਧਿਆਣੇ ਕਰਾਂਗੇ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਉਹ ਮਰੀਜ਼ ਦੀ ਫੋਟੋ ਪਹਿਲਾਂ ਜੀ ਅੱਖ ਚਿੱਟੀ ਹੋਈ ਕੀਤੀ, ਉਹ ਫੋਟੋ ਖਿੱਚੀ ਹੋਈ ਆ।
ਬਿਲਕੁਲ ਕਰ ਲਓ ਜੀ।
ਤੇ ਜਿਹੜੀ ਹੁਣ ਇਹ ਮੰਨ ਲਓ ਵੀ ਲਾਲੀ ਆ ਗਈ, ਦੇਖਣ ਲੱਗ ਥੋੜ੍ਹਾ ਥੋੜ੍ਹਾ ਧਿੰਮਾ ਧਿੰਮਾ ਦਿਖਣ ਲੱਗ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਬਸ ਠੀਕ ਹੈ ਜੀ।
ਤੇ ਉਹ ਆਪਾਂ ਉਹਨੂੰ ਉਹ ਬੰਦੇ ਨੂੰ ਨਾਲ ਵਿੱਚ ਲੈ ਕੇ ਆਵਾਂਗੇ ਜੀ, ਤੇ ਆਪਾਂ ਵੀਡੀਓ ਬਣਾਵਾਂਗੇ, ਠੀਕ ਹੈ ਜੀ।
ਤੁਸੀਂ ਲੈ ਆਇਓ, ਆਪਾਂ ਕਰ ਲਾਂਗੇ। ਠੀਕ ਹੈ ਜੀ, ਵੀਡੀਓ ਬਣਾ ਲਾਂਗੇ, ਕੋਈ ਚੱਕਰ ਨਹੀਂ।
ਤੇ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਜੀ।
ਸਾਡੇ ਕੋਲ ਜਿਹੜਾ ਸਾਡਾ ਐਡਰੈਸ ਹੈਗਾ ਜੀ, ਉਹ ਲੁਧਿਆਣੇ ਸ਼ਹਿਰ ਦਾ ਵਾ, ਗਿੱਲ ਰੋਡ, ਨੇੜੇ ਜੀਐਨਈ ਕਾਲਜ, ਸਾਹਮਣੇ ਸੂਆ ਰੋਡ, ਬਾਬਾ ਦੀਪ ਸਿੰਘ ਨਗਰ ਆ ਜੀ। ਉੱਥੇ ਕਿਸੇ ਨੂੰ ਵੀ ਤੁਸੀਂ ਪਤਾ ਕਰ ਸਕਦੇ ਹੋ ਅੱਖਾਂ ਦਵਾਈ ਕਿੱਥੇ ਮਿਲਦੀ ਆ। ਫ੍ਰੀ ਕੈਂਪ ਹਰ ਸ਼ਨੀਵਾਰ ਲੱਗਦਾ, ਸਵੇਰੇ ਅੱਠ ਵਜੇ ਸਾਡੇ ਟੋਕਨ ਮਿਲਣਾ ਸ਼ੁਰੂ ਹੋ ਜਾਂਦਾ। ਪਹਿਲੇ ਪੰਜ ਸੌ ਮਰੀਜ਼ਾਂ ਨੂੰ ਅੱਖਾਂ ਦਵਾਈ ਫ੍ਰੀ ਤੇ ਆਉਂਦੀ ਆ। ਟੋਕਨ ਲੈਣਾ ਜ਼ਰੂਰੀ ਹੁੰਦਾ। ਅਗਰ ਟੋਕਨ ਤੋਂ ਬਗੈਰ ਤੁਸੀਂ ਦਵਾਈ ਲੈਂਦੇ ਹੋ, ਸੌ ਰੁਪਏ ਸ਼ੀਸ਼ੀ, ਜਦੋਂ ਮਰਜ਼ੀ ਲੈ ਕੇ ਜਾ ਸਕਦੇ ਹੋ ਜੀ। ਧੰਨਵਾਦ। ਵਾਹਿਗੁਰੂ ਖਾਲਸਾ।
ਮੈਂ ਦਵਾਈ ਪਾ ਰਿਹਾ।
ਥੋੜ੍ਹਾ ਉੱਚੇ ਕਰ।
ਸੂਆ ਰੋਡ ਤੇ ਇਹਨਾਂ ਦਾ ਅ, ਬ- ਦੁਕਾਨ ਹੈ, ਜਿੱਥੋਂ ਕਿ ਮੈਨੂੰ ਪਤਾ ਲੱਗਿਆ ਕਿਸੇ ਮੇਰੇ ਪਿੰਡ ਦੇ ਬੰਦੇ ਨੇ ਉਹਨਾਂ ਦਵਾਈ ਲਈ ਸੀਗੀ। ਉਹਨਾਂ ਤੋਂ ਬਾਅਦ ਮੈਂ ਸ਼ੁਰੂ ਕਰੀ ਦਵਾਈ ਲੈਣੀ। ਛੇ ਮਹੀਨੇ ਦਵਾਈ ਪਾ ਰਿਹਾ, ਬਹੁਤ ਵਧੀਆ ਰਿਜ਼ਲਟ ਹੈ। ਇਸ ਰਿਜ਼ਲਟ ਨੂੰ ਦੇਖ ਕੇ ਮੇਰਾ ਬੇਟਾ ਬਾਹਰ ਹੈ ਫੋਰਨ ਵਿੱਚ, ਉਹਨੂੰ ਵੀ ਮੈਂ ਦਵਾਈ ਭੇਜੀ ਆ ਤਿੰਨ ਸ਼ੀਸ਼ੀਆਂ। ਉਹਨਾਂ ਨੇ ਵੀ ਉੱਥੋਂ ਦੱਸਿਆ ਵੀ ਬਹੁਤ ਵਧੀਆ ਦਵਾਈ ਹੈ, ਬਹੁਤ ਫਾਇਦੇ ਹੋ ਰਹੇ ਨੇ।
ਬਜ਼ੁਰਗ ਜਾਂ ਮਾਤਾਵਾਂ ਜਿੱਥੋਂ ਵੀ ਚੱਲ ਕੇ ਦੂਰੋਂ ਦੂਰੋਂ ਆਈਆਂ ਨੇ, ਸੰਗਤਾਂ ਜੁੜੀਆਂ ਨੇ ਆਪਣੇ ਨਾਲ। ਤਕਰੀਬਨ ਜਿੰਨੇ ਬੈਠੇ ਸਭ ਨੂੰ ਪਤਾ ਹੋਣਾ ਸਾਡਾ ਲੁਧਿਆਣੇ ਤੇ ਦੇਸੀ ਦਵਾਖਾਨਾ ਵਾ, ਤੇ ਅਸੀਂ ਹਰ ਸ਼ਨੀਵਾਰ ਉੱਥੇ ਲੁਧਿਆਣੇ ਅੱਖਾਂ ਦੀ ਦਵਾਈ ਫ੍ਰੀ ਵੰਡਦੇ ਹਾਂ ਪਹਿਲੇ ਆਏ ਪੰਜ ਸੌ ਮਰੀਜ਼ਾਂ ਨੂੰ। ਤੇ ਜਿਵੇਂ ਸਾਨੂੰ ਪਤਾ ਲੱਗਿਆ ਵੀ ਪਿੰਡਾਂ ਵਿੱਚ ਕਈ ਲੋਕ ਸਾਡੇ ਕੋਲ ਨਹੀਂ ਪਹੁੰਚ ਸਕਦੇ, ਬੀਬੀਆਂ ਨਹੀਂ ਪਹੁੰਚ ਸਕਦੀਆਂ, ਤੇ ਅਸੀਂ ਉਹਨਾਂ ਅਲੱਗ-ਅਲੱਗ ਨੇੜੇ ਨੇੜੇ ਜਿੱਥੇ ਇਤਿਹਾਸਿਕ ਗੁਰਦੁਆਰੇ ਆ, ਉੱਥੇ ਅਸੀਂ ਕੈਂਪ ਲਗਾਇਆ ਕਰਾਂਗੇ, ਧਾਰਮਿਕ ਸਥਾਨਾਂ ਤੇ ਕੈਂਪ ਲਗਾਇਆ ਕਰਾਂਗੇ, ਉੱਥੇ ਅਸੀਂ ਫ੍ਰੀ ਦਵਾਈ ਸੇਵਾ ਵੰਡ ਕੇ ਜਾਇਆ ਕਰਾਂਗੇ।
ਔਰ ਅਸੀਂ ਉਹਦੀ ਵੀਡੀਓ ਬਣਾ ਕੇ ਪਾਇਆ ਕਰਾਂਗੇ ਔਰ ਵੀਡੀਓ ਦੇ ਵਿੱਚ ਦੱਸ ਦਿੱਤਾ ਜਾਊ- ਦੱਸ ਦਿੱਤਾ ਜਾਊਗਾ ਵੀ ਕਿੱਥੇ ਇਹ ਕੈਂਪ ਲੱਗਣਾ ਵਾ ਤੇ ਕਿੰਨੀ ਦਵਾਈ ਫ੍ਰੀ ਵੰਡੀ ਜਾਣੀ ਹੈ ਤੇ ਕੀ ਕੀ ਇਲਾਜ ਕੀਤੇ ਜਾਣਗੇ। ਠੀਕ ਹੈ ਜੀ। ਵੈਸੇ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਵੀ ਇਹ ਜਿਹੜੀ ਸਾਡੀ ਦਵਾਈ ਆ, ਉਹਦੇ ਕੁਝ ਨੁਕਸਾਨ ਨੇ। ਪਹਿਲਾਂ ਸਭ ਤੋਂ ਪਹਿਲਾਂ ਤਾਂ ਨੁਕਸਾਨ ਦੱਸੂਗਾ, ਦਵਾਈ ਦੇ ਨੁਕਸਾਨ ਕੀ ਆ। ਜਿਨ੍ਹਾਂ ਨੇ ਕੋਈ ਅੱਖ ਦਾ ਆਪਰੇਸ਼ਨ ਕਰਵਾ ਲਿਆ ਜਾਂ ਕੋਈ ਲੈਂਸ ਪਵਾ ਲਿਆ, ਲੇਜ਼ਰ ਕਰਾ ਲਿਆ ਜਾਂ ਅੱਖ 'ਚ ਇੰਜੈਕਸ਼ਨ ਲਵਾ ਲਿਆ, ਉਹਨਾਂ ਨੇ ਇਹ ਦਵਾਈ ਨਹੀਂ ਪਾਉਣੀ। ਜਿਨ੍ਹਾਂ ਨੇ ਅੱਖ ਦਾ ਆਪਰੇਸ਼ਨ ਕਰਵਾ ਲਿਆ ਜਾਂ ਲੈਂਸ ਪਵਾ ਲਿਆ, ਲੇਜ਼ਰ ਕਰਾ ਲਿਆ, ਉਹਨਾਂ ਨੇ ਇਹ ਦਵਾਈ ਨਹੀਂ ਪਾਉਣੀ। ਬਾਕੀ ਸਾਰੇ ਜਣੇ ਦਵਾਈ ਨੂੰ ਪਾ ਸਕਦੇ ਆ, ਚਾਹੇ ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਬੀਪੀ ਦਾ ਵਾ, ਕੋਈ ਸ਼ੂਗਰ ਦਾ ਵਾ, ਚਾਹੇ ਛੋਟਾ ਬੱਚਾ ਅੱਠ ਸਾਲ ਦਾ ਵਾ, ਇਹ ਸਭ ਦਵਾਈ ਨੂੰ ਪਾ ਸਕਦੇ ਆ। ਨੁਕਸਾਨ ਦਵਾਈ ਦਾ ਕੋਈ ਨਹੀਂ ਹੈਗਾ। ਦਵਾਈ ਦੇ ਫਾਇਦੇ ਕੀ ਨੇ? ਜਿਵੇਂ ਕਿ ਚਿੱਟਾ ਮੋਤੀਆ, ਕਾਲਾ ਮੋਤੀਆ, ਦੂਰ ਦੀ ਨਿਗਾਹ ਘੱਟ ਹੈ, ਨੇੜੇ ਦੀ ਘੱਟ ਹੈ, ਅੱਖਾਂ 'ਚ ਪਾਣੀ ਆਉਂਦਾ ਹੈ, ਕੋਈ ਜਾਲਾ ਆਉਂਦਾ ਹੈ, ਧੁੰਦਲਾਪਨ ਆਉਂਦਾ, ਅੱਖਾਂ 'ਚ ਖਾਰਸ਼ ਹੁੰਦੀ ਹੈ, ਡਰਾਈਨੈਸ ਹੁੰਦੀ ਹੈ, ਚਿਪਚਿਪਾ ਹੁੰਦਾ, ਅੱਖਾਂ ਬਲਰ ਹੋ ਜਾਂਦੀਆਂ ਨੇ, ਜਾਂ ਕੋਈ ਚੀਜ਼ ਪੜ੍ਹਦੇ ਆ, ਲਿਖਦੇ ਆ, ਅੱਖਾਂ ਤੇ ਕੋਈ ਭਾਰ ਪੈ ਜਾਂਦਾ, ਅੱਖਾਂ 'ਚ ਦਬਾਅ ਪੈ ਜਾਂਦਾ, ਅੱਖਾਂ 'ਚ ਲਾਈਟਾਂ ਵਗੈਰਾ ਰਾਤ ਨੂੰ ਪੈਂਦੀਆਂ ਨੇ, ਜਾਂ ਅੱਖਾਂ 'ਚੋਂ ਪਾਣੀ ਆਈ ਜਾਂਦਾ, ਜਾਲਾ ਆਈ ਜਾਂਦਾ, ਲਾਲੀ ਰਹਿੰਦੀ ਆ। ਟੋਟਲੀ ਸਾਰੀਆਂ ਸਮੱਸਿਆ ਤੇ ਸਾਡੀ ਇਹ ਦਵਾਈ ਕੰਮ ਕਰੂਗੀ। ਦਵਾਈ ਪਾਉਣ ਦਾ ਤਰੀਕਾ ਹੈਗਾ, ਸਵੇਰੇ ਸ਼ਾਮ ਦੋ ਦੋ ਬੂੰਦਾਂ ਪਾਉਣੀਆਂ ਨੇ ਅੱਖਾਂ ਦੇ ਵਿੱਚ। ਦਵਾਈ ਪਾਉਣ ਤੋਂ ਪਹਿਲਾਂ ਅੱਖਾਂ ਦਾ ਧੋ ਲੈਣਾ ਚੰਗੀ ਤਰ੍ਹਾਂ, ਛਿੱਟੇ ਨਹੀਂ ਮਾਰਨੇ, ਨੋਰਮਲ ਧੋ ਲੈਣਾ, ਜਿਵੇਂ ਇਸ਼ਨਾਨ ਪਾਣੀ ਕਰ ਲਿਆ, ਧੋਤੀਆਂ ਗਈਆਂ। ਠੀਕ ਹੈ ਜੀ। ਉਸ ਤੋਂ ਬਾਅਦ ਦਵਾਈ ਪਾ ਲਓ। ਦਵਾਈ ਜੇ ਤੁਹਾਡੇ ਅੱਖਾਂ 'ਚ ਲੱਗਦੀ ਆ ਜਾਂ ਲੜਦੀ ਆ, ਚੁੱਭਦੀ ਆ, ਰੜਕ ਪੈਂਦੀ ਆ ਜਾਂ ਲਾਲੀ ਲੈ ਕੇ ਆਉਂਦੀ ਆ, ਤਾਂ ਵੀ ਦਵਾਈ ਪਾਉਣੀ ਆ, ਦਵਾਈ ਬੰਦ ਨਹੀਂ ਕਰਨੀ। ਦਵਾਈ ਦਾ ਨੁਕਸਾਨ ਕੋਈ ਨਹੀਂ ਹੋਊਗਾ। ਕਈ ਵਾਰ ਬੰਦਾ ਕਹਿੰਦਾ ਦਵਾਈ ਅੱਖਾਂ 'ਚ ਲੱਗਦੀ ਜੀ, ਮੈਂ ਨਹੀਂ ਪਾਉਣੀ ਹੈਗੀ, ਅੱਖ ਮੇਰੀ ਸੁੱਜਣ ਲੱਗ ਗਈ, ਰੜਕ ਪੈਣ ਲੱਗ ਗਈ। ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਲਗਾਤਾਰ ਪਾਉਂਦੇ ਰਹੋ, ਤੁਹਾਨੂੰ ਛੇ ਮਹੀਨਿਆਂ ਦੇ ਵਿੱਚ ਵਿੱਚ ਬਹੁਤ ਬਹੁਤ ਵਧੀਆ ਰਿਜ਼ਲਟ ਮਿਲੂਗਾ। ਕਿਸੇ ਨੂੰ ਰਿਜ਼ਲਟ ਦਸ ਦਿਨਾਂ 'ਚ ਵੀ ਆ ਰਿਹਾ, ਕਿਸੇ ਨੂੰ ਪੰਦਰਾਂ ਦਿਨਾਂ 'ਚ ਵੀ ਆ ਰਿਹਾ, ਕਿਸੇ ਨੂੰ ਮਹੀਨੇ 'ਚ ਆਉਂਦਾ, ਕਿਸੇ ਨੂੰ ਤਿੰਨ ਮਹੀਨੇ ਰਿਜ਼ਲਟ ਨਹੀਂ ਆਉਂਦਾ, ਪਰ ਦਵਾਈ ਲਗਾਤਾਰ ਪਾਓ, ਛੇ ਮਹੀਨਿਆਂ 'ਚ ਰਿਜ਼ਲਟ ਆ ਜਾਊਗਾ ਜੀ। ਜਿਹੜੀ ਸ਼ੀਸ਼ੀ ਤੁਹਾਨੂੰ ਅਸੀਂ ਹੁਣ ਇੱਕ ਇੱਥੇ ਇੱਕ ਦੇ ਕੇ ਜਾਵਾਂਗੇ ਫ੍ਰੀ ਸੇਵਾ ਦੇ ਵਿੱਚ, ਉਹ ਇੱਕ ਸ਼ੀਸ਼ੀ ਇੱਕ ਮਹੀਨਾ ਚੱਲ ਜਾਂਦੀ ਹੈ। ਠੀਕ ਹੈ ਜੀ, ਜੇ ਇੱਕ ਪਰਸਨ ਉਹਨੂੰ ਪਾਉਂਦਾ ਵਾ। ਠੀਕ ਹੈ ਜੀ। ਲਗਾਤਾਰ ਦਵਾਈ ਪਾਉਣੀ ਆ, ਨਾਗਾ ਕੋਈ ਨਹੀਂ ਪਾਉਣਾ। ਦਵਾਈ ਖਤਮ ਹੋਣ ਤੋਂ ਪਹਿਲਾਂ ਦਵਾਈ ਲੈ ਕੇ ਜਾਣੀ ਹੁੰਦੀ ਹੈ। ਠੀਕ ਹੈ ਜੀ। ਇਹ ਨਹੀਂਗਾ ਵੀ ਸਵੇਰੇ ਪਾ ਲਈ, ਸ਼ਾਮੀ ਨਾ ਪਾਈ, ਭੁੱਲ ਗਏ ਤਾਂ ਰਿਜ਼ਲਟ ਨਹੀਂ ਆਉਣਾ। ਤੁਸੀਂ ਕਹਿਣਾ ਤਾਂ ਦਵਾਈ ਬਕਵਾਸ ਆ ਯਾਰ, ਐਵੇਂ ਮਾਰ ਕੇ ਚਲਾ ਗਿਆ, ਐਵੇਂ ਸਾਨੂੰ ਬਿਠਾ ਲਿਆ ਉੱਥੇ, ਥਕਾਤਾ ਕਰਾਤਾ। ਦਵਾਈ ਰਿਜ਼ਲਟ ਉਹਨੂੰ ਹੀ ਆਉਂਦਾ ਵਾ ਜਿਹੜਾ ਲਗਾਤਾਰ ਦਵਾਈ ਪਾਉਂਦਾ, ਦਵਾਈ ਨੂੰ ਸਮਝ ਕੇ ਪਾਉਂਦਾ। ਕੋਈ ਨਹੀਂ, ਇਹ ਨਾ ਸੋਚੇ ਫ੍ਰੀ ਆ, ਕੋਈ ਨਹੀਂ ਫਿਰ ਲੈ ਆਵਾਂਗੇ, ਫਿਰ ਕੋਈ ਰਿਜ਼ਲਟ ਨਹੀਂ। ਵਿਸ਼ਵਾਸ ਕਰਕੇ ਪਾਉਣੀ ਪੈਣੀ ਆ, ਰਿਜ਼ਲਟ ਤੁਹਾਨੂੰ ਸੁਪਰ ਡੁਪਰ ਆਉਣਗੇ। ਔਰ ਤੁਸੀਂ ਜਿਨ੍ਹਾਂ ਨੇ ਸਾਨੂੰ ਫੋਲੋ ਕੀਤਾ ਆ ਇੰਸਟਾਗ੍ਰਾਮ ਪੇਜ ਤੇ, ਉਹ ਸਾਡੇ ਰਿਜ਼ਲਟ ਦੇਖ ਵੀ ਰਹੇ ਆ, ਉਹਨਾਂ ਨੂੰ ਪਤਾ ਵੀ ਆ ਵੀ ਬਹੁਤ ਸਾਰੇ ਰਿਜ਼ਲਟ ਆ, ਬਹੁਤ ਸਾਰੇ ਚਮਤਕਾਰ ਹੀ ਚਮਤਕਾਰ ਹੁੰਦੇ ਜਾਂਦੇ ਆ। ਔਰ ਜਿਨ੍ਹਾਂ ਦੇ ਮਤਲਬ ਬੇਬੀ ਕਨਸੀਵ ਨਹੀਂ ਹੁੰਦਾ, ਔਰ ਰਿਪੋਰਟਾਂ ਬਿਲਕੁਲ ਸਹੀ ਆਉਂਦੀਆਂ ਨੇ, ਕੋਈ ਸਮੱਸਿਆ ਨਹੀਂ ਹੁੰਦੀ, ਆਈਵੀਐਫ ਕਰਾ ਕੇ ਦੇਖ ਲਿਆ ਤਾਂ ਵੀ ਕਨਸੀਵ ਨਹੀਂ ਹੋਇਆ, ਉਹਨਾਂ ਦਾ ਵੀ ਅਸੀਂ ਇਲਾਜ ਬਿਲਕੁਲ ਫ੍ਰੀ ਕਰਦੇ ਹਾਂ। ਜੇ ਰਿਪੋਰਟਾਂ ਸਹੀ ਨੇ ਫਿਰ ਵੀ ਬੇਬੀ ਕਨਸੀਵ ਨਹੀਂ ਹੁੰਦਾ ਤੇ ਉਹਨਾਂ ਦਾ ਇਲਾਜ ਬਿਲਕੁਲ ਫ੍ਰੀ ਆ। ਰਿਪੋਰਟਾਂ ਦਿਖਾਓ ਤੇ ਦਵਾਈ ਫ੍ਰੀ ਲੈ ਕੇ ਜਾਓ। ਅਗਰ ਰਿਪੋਰਟਾਂ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ, ਕਿਸੇ ਪ੍ਰਕਾਰ ਦੀ ਵੀ ਆਉਂਦੀ ਆ, ਅਸੀਂ ਉਸ ਚੀਜ਼ ਦਾ ਇਲਾਜ ਕਰਦੇ ਹਾਂ, ਪਰ ਉਹ ਫ੍ਰੀ ਨਹੀਂ ਕਰਦੇ। ਉਹਦਾ ਇਲਾਜ ਹੋ ਜਾਊਗਾ, ਪਰਮਾਨੈਂਟ ਹੋਊਗਾ, ਤਰੀਕੇ ਨਾਲ ਆਯੁਰਵੈਦਿਕ ਦੇਸੀ ਦਵਾਈਆਂ ਜੜੀ ਬੂਟੀਆਂ ਨਾਲ ਹੋਊਗਾ, ਉਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੋਊਗਾ।
ਅਗਰ ਤੁਸੀਂ ਹੋਰ ਬਹੁਤੀ ਕੋਈ ਜਾਣਕਾਰੀ ਸਾਡੇ ਤੋਂ ਲੈਣਾ ਚਾਹੁੰਦੇ ਹੋ, ਤੁਹਾਨੂੰ ਲੁਧਿਆਣੇ ਸਾਡਾ ਜਿਹੜਾ ਐਡਰੈਸ ਹੈ ਗਿੱਲ ਰੋਡ ਦਾ, ਨੇੜੇ ਜੀਐਨਈ ਕਾਲਜ, ਸਾਹਮਣੇ ਸੂਆ ਰੋਡ, ਬਾਬਾ ਦੀਪ ਸਿੰਘ ਨਗਰ ਸਾਡਾ ਐਡਰੈਸ ਆ। ਸਾਡਾ ਕੰਟੈਕਟ ਨੰਬਰ ਹੈਗਾ ਸੱਤ ਸੱਤ ਇੱਕ ਸੱਤ ਦੋ ਚਾਰ ਜ਼ੀਰੋ ਛੇ ਨੌਂ ਤਿੰਨ, ਸਤੱਤਰ ਇੱਕ ਸੌ ਬਹੱਤਰ ਚਾਲੀ ਛੇ ਸੌ ਤਰਾਨਵੇਂ। ਲੁਧਿਆਣੇ ਦਾ ਐਡਰੈਸ ਹੈ ਜੀ, ਗਿੱਲ ਰੋਡ, ਨੇੜੇ ਜੀਐਨਈ ਕਾਲਜ, ਸਾਹਮਣੇ ਸੂਆ ਰੋਡ, ਬਾਬਾ ਦੀਪ ਸਿੰਘ ਨਗਰ। ਉੱਥੇ ਕਿਸੇ ਨੂੰ ਵੀ ਆ ਕੇ ਪਤਾ ਕਰ ਸਕਦੇ ਹੋ ਵੀ ਦਵਾਈ ਅੱਖਾਂ ਦੀ ਕਿੱਥੋਂ ਮਿਲਦੀ ਹੈ ਜਾਂ ਬੱਚੇ ਹੁਣ ਦਵਾਈ ਕਿੱਥੋਂ ਮਿਲਦੀ ਹੈ। ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਹਾਂਜੀ,
ਕਾਲਾ ਮੋਤੀ, ਚਿੱਟਾ ਮੋਤੀ ਆ, ਉਹ ਦਵਾਈ।
ਕਾਲਾ ਮੋਤੀਆ ਹੋਵੇ, ਚਿੱਟਾ ਮੋਤੀਆ ਹੋਵੇ, ਚਾਹੇ ਐਨਕ ਕਿਸੇ ਨੰਬਰ ਦੀ ਲੱਗੀ ਹੋਵੇ, ਸਾਡੀ ਇਸ ਦਵਾਈ ਦੇ ਨਾਲ ਠੀਕ ਹੋ ਜਾਂਦੀ ਆ। ਆਯੁਰਵੈਦਿਕ ਦਵਾਈ ਆ। ਭਲਵਾਨ ਜੀ, ਦਵਾਈ ਕੱਢਿਓ ਸਾਡੀ, ਦਿਖਾਓ ਦਵਾਈ ਕਿਹੜੀ ਹੁੰਦੀ ਹੈ ਜੀ। ਖਿੱਚ ਦੇ। ਸਾਡੀ ਆਹ ਦਵਾਈ ਹੁੰਦੀ ਹੈ ਜੀ। ਇਹਦੇ ਨਾਲ ਚਿੱਟਾ ਮੋਤੀਆ ਵੀ ਠੀਕ ਹੋ ਰਿਹਾ, ਕਾਲਾ ਮੋਤੀਆ ਵੀ ਠੀਕ ਹੋ ਰਿਹਾ, ਦੂਰ ਦੀ ਨਿਗਾਹ ਵੀ ਠੀਕ ਹੋ ਰਹੀ ਆ, ਨੇੜੇ ਦੀ ਵੀ ਠੀਕ ਹੋ ਰਹੀ ਆ। ਸਮੱਸਿਆ ਅੱਖ ਦੀ ਕੋਈ ਵੀ ਹੋਵੇ, ਸਾਰੀਆਂ ਸਮੱਸਿਆ ਇਹਨਾਂ ਠੀਕ ਹੋ ਰਹੀਆਂ। ਦੇਖੋ, ਮੈਂ ਇੱਕੋ ਗੱਲ ਕਹੂੰਗਾ, ਸੌ ਬਟਾ ਸੌ ਪਰਸੈਂਟ ਰਿਜ਼ਲਟ ਕਿਤੇ ਵੀ ਨਹੀਂ ਹੁੰਦੇ, ਚਾਹੇ ਜਿੰਨੇ ਮਰਜ਼ੀ ਵੱਡੇ ਡਾਕਟਰ ਕੋਲ ਚਲ ਜਾਓ, ਜਿੰਨੇ ਵੱਡੇ ਮਰਜ਼ੀ ਹਕੀਮ ਕੋਲ ਚਲ ਜਾਓ। ਠੀਕ ਹੈ ਜੀ, ਤੇ ਨੁਕਸਾਨ ਇਹਦਾ ਕੋਈ ਵੀ ਨਹੀਂ ਹੈਗਾ ਜੀ। ਠੀਕ ਹੈ ਜੀ।
ਮੇਰੇ ਪਿੰਡ ਇੱਕ ਦੋਸਤ ਦੀ ਅੱਖ ਜਿਵੇਂ ਚਿੱਟੀ ਹੋ ਗਈ ਸੀਗੀ, ਤੁਹਾਡੀ ਦਵਾਈ ਉਹਨੇ ਘੱਟੋ ਘੱਟ ਪੰਜ ਮਹੀਨੇ ਪਾਈ ਆ, ਮੈਂ ਤਾਂ ਆਇਆ ਜੀ।
ਹਾਂਜੀ, ਠੀਕ ਹੈ ਜੀ।
ਇੱਕ ਤਾਂ ਹੁੰਦਾ ਵੀ ਲੋਕਾਂ ਸੁਣ ਕੇ, ਰੀਅਲ ਦੇਖ ਕੇ ਤਾਂ ਮੈਂ ਆਇਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਉਹਨੂੰ ਰਿਜ਼ਲਟ ਮਿਲਿਆ, ਮਤਲਬ ਦੇਖੋ ਤੁਹਾਡੇ ਸਾਹਮਣੇ ਹੁਣ ਜਿਹੜੇ ਆਪ ਕੈਮਰਾਮੈਨ ਬੈਠੇ ਖੜੇ ਨੇ ਆਪਣੇ ਕੋਲ ਵੀਰ, ਉਹ ਕਹਿੰਦੇ ਵੀ ਜਿਨ੍ਹਾਂ ਨੇ ਮਤਲਬ ਚਿੱਟੀ ਅੱਖ ਹੋ ਚੁੱਕੀ ਸੀ, ਬਿਲਕੁਲ ਚਿੱਟੀ ਅੱਖ ਹੋ ਚੁੱਕੀ, ਉਹਨਾਂ ਨੇ ਪੰਜ ਮਹੀਨੇ ਦਵਾਈ ਪਾਈ ਆ ਤੇ ਚਿੱਟੀ ਅੱਖ ਜਿਹੜੀ ਹੋ ਚੁੱਕੀ, ਚਿੱਟਾ ਮੋਤੀ ਜਿਹਨੂੰ ਕਹਿੰਦੇ ਫੋਲਾ ਹੋ ਚੁੱਕਿਆ ਸੀ, ਉਹ ਬਿਲਕੁਲ ਠੀਕ ਹੋ ਗਿਆ ਵਾ।
ਉਹਨੂੰ ਮਿਲਿਆ ਤਾਂ ਮੈਂ ਆਇਆ ਜੀ ਉਰੇ।
ਇਸ ਦਵਾਈ ਦੇ ਬਹੁਤ ਵਧੀਆ ਰਿਜ਼ਲਟ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਬੰਦੇ ਨੂੰ ਪਤਾ ਲੱਗ ਸਕੇ, ਆਪਰੇਸ਼ਨ ਤੋਂ ਬਚ ਸਕੇ। ਦਵਾਈ ਬਿਲਕੁਲ ਫ੍ਰੀ ਆ। ਜਿੱਥੇ ਵੀ ਕੈਂਪ ਲੱਗੂਗਾ ਉੱਥੇ ਦੱਸਿਆ ਜਾਊਗਾ ਵੀ ਕਿੰਨੀ ਦਵਾਈ ਸ਼ੀਸ਼ੀਆਂ ਵੰਡ ਕੇ ਜਾਵਾਂਗੇ ਫ੍ਰੀ, ਉਹ ਬਿਲਕੁਲ ਫ੍ਰੀ ਦੇਵਾਂਗੇ। ਉੱਦਾਂ ਜੇ ਤੁਸੀਂ ਦਵਾਈ ਫਿਰ ਵੀ ਲੈਣਾ ਚਾਹੁੰਦੇ ਹੋ, ਮਤਲਬ ਫ੍ਰੀ 'ਚ ਨਹੀਂ ਲੈਣੀ, ਤਾਂ ਸੌ ਰੁਪਏ ਸ਼ੀਸ਼ੀ ਆ, ਜਦੋਂ ਮਰਜ਼ੀ ਆ ਕੇ ਲੁਧਿਆਣੇ ਲੈ ਜਾਓ, ਚਾਹੇ ਤੁਹਾਨੂੰ ਇੱਥੇ ਗਨੀ ਖਾਂ ਗਮੀ ਖਾਂ ਤੋਂ ਮਿਲ ਸਕਦੀ ਹੈ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਲਡਨ ਹਰਬਲ ਲੀਫ ਵੱਲੋਂ ਅੱਜ ਗੁਰਦੁਆਰਾ ਗਨੀ ਖਾਂ ਨਬੀ ਖਾਂ ਵਿਖੇ ਮੁਫਤ ਕੈਂਪ ਲਾਇਆ ਗਿਆ ਹੈ। ਆਲੇ ਦੁਆਲੇ ਦੇ ਸਾਰੇ ਪਿੰਡਾਂ ਤੋਂ ਸੰਗਤ ਆਈ ਹੈ ਤੇ ਮੇਰੇ ਤੋਂ ਪਹਿਲਾਂ ਸਰ ਹਰਜੀਤ ਸਿੰਘ ਉਹਨਾਂ ਨੇ ਜਿਹੜੇ ਫਾਇਦੇ ਹੈਗੇ ਆ, ਜਿਹੜੀ ਜਿਹੜੇ ਬਿਮਾਰੀਆਂ ਦਾ ਜਾਂ ਜਿਹੜੀ ਟ੍ਰੀਟਮੈਂਟ ਦਾ ਇਲਾਜ ਇਹ ਦੇਸੀ ਨੁਸਖੇ ਦੇ ਨਾਲ ਕਰ ਸਕਦੇ ਆ ਤੇ ਜਿਹਦਾ ਲਾਭ ਸਾਰਿਆਂ ਨੂੰ ਮਿਲ ਰਿਹਾ, ਉਹਦੇ ਬਾਰੇ ਬੜੀ ਡਿਟੇਲ ਦੇ ਵਿੱਚ ਦੱਸਿਆ। ਤੇ ਮੈਂ ਆਸ ਕਰਦਾ ਵੀ ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ। ਇੱਕ ਖਾਸਾ ਪੰਜਾਹ ਪਰਸੈਂਟ ਦੇ ਕਰੀਬ ਤਕਰੀਬਨ ਜਿਹੜੀ ਦਵਾਈ ਹੈਗੀ ਹੈ ਉਹ ਉਹ ਫ੍ਰੀ ਦਿੰਦੇ ਨੇ ਤੇ ਉਹਦਾ ਜਿਹਨੂੰ ਕਹਿੰਦੇ ਹੁੰਦੇ ਆ ਰਿਟਰਨ ਵੀ ਦੇ ਵਿੱਚ ਇਲਾਜ ਫ੍ਰੀ ਚ ਹੋ ਕੇ ਬੰਦਾ ਤੰਦਰੁਸਤ ਵੀ ਹੁੰਦਾ। ਤਾਂ ਤੁਸੀਂ ਐਂ ਇਹ ਸੇਵਾ ਕਰਦੇ ਰਹੋ ਹਰਜੀਤ ਜੀ, ਅਸੀਂ ਤੁਹਾਡੇ ਨਾਲ ਆ ਸਾਰੇ। ਤੇ।
ਵੀ ਜਿਹੜੇ ਗਰੀਬ ਲੋਕ ਹੈ ਜਾਂ ਜ਼ਰੂਰਤਮੰਦ ਲੋਕ ਹੈ, ਉਹਨਾਂ ਲਈ ਤੁਸੀਂ ਇਹ ਹੋਰ ਵੱਧ ਚੜ੍ਹ ਕੇ ਅੱਗੇ ਕੰਮ ਕਰੋ। ਬਹੁਤ ਬਹੁਤ ਧੰਨਵਾਦ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਾਜਾ ਗਿੱਲ ਸਾਹਿਬ ਨੇ ਬਹੁਤ ਵਧੀਆ ਵਿਊ ਦਿੱਤਾ ਜੀ, ਜਿਨ੍ਹਾਂ ਨੇ ਸਾਡੇ ਸ਼ੋਭਾ ਵੀ ਕੀਤੀ ਆ। ਪਰਮਾਤਮਾ ਇਹਨਾਂ ਨੂੰ ਵੀ ਤਰੱਕੀ ਬਖਸ਼ੇ, ਇਹਨਾਂ ਦੇ ਕਾਰੋਬਾਰ 'ਚ ਵਾਧੇ ਬਖਸ਼ੇ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਫ੍ਰੀ ਸੇਵਾ, ਗੋਲਡਨ ਲੀਫ ਦੇਸੀ ਦਵਾਖਾਨਾ ਲੁਧਿਆਣਾ। ਅੱਖਾਂ ਦੀ ਦਵਾਈ ਹਰ ਸ਼ਨੀਵਾਰ ਨੂੰ ਪੰਜ ਸੌ ਮਰੀਜ਼ਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ। ਟੋਕਨ ਸਵੇਰੇ ਅੱਠ ਵਜੇ ਮਿਲਦਾ ਜੀ। ਹਰ ਐਤਵਾਰ ਛੁੱਟੀ ਰਹੇਗੀ। ਗਲੀ ਨੰਬਰ ਗਿਆਰਾਂ, ਬਾਬਾ ਦੀਪ ਸਿੰਘ ਨਗਰ, ਨੇੜੇ ਰੇਲਵੇ ਫਾਟਕ, ਸੂਹਾ ਰੋਡ, ਸਾਹਮਣੇ ਜੀਐਨਈ ਕਾਲਜ, ਗਿੱਲ ਰੋਡ, ਲੁਧਿਆਣਾ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਸਤੱਤਰ ਇੱਕ ਬਹੱਤਰ ਚਾਲੀ ਛੇ ਤਰਾਨਵੇਂ। ਤੁਸੀਂ ਇਹਨਾਂ ਨਾਲ ਫੋਨ ਤੇ ਵੀ ਕਨੈਕਟ ਕਰ ਸਕਦੇ ਹੋ। ਵੀਡੀਓ ਬਾਰੇ ਆਪਣੇ ਸੁਝਾਅ ਲਾਇਕ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh news and blog YouTube channel. ਮੇਰਾ WhatsApp number ਜੀ ਬਾਹਠ ਅੱਸੀ ਇਕਵੰਜਾ ਇੱਕੀ ਸੌ। ਲੈਬ ਪ੍ਰੋਗਰਾਮ ਕਰਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬੱਚਿਆਂ ਦਾ ਨੀਂਦ ਵਿੱਚ ਪਿਸ਼ਾਬ ਨਿਕਲਣਾ, ਦਵਾਈ ਫ੍ਰੀ। ਬੁਖਾਰ ਦਾ ਬਾਰ-ਬਾਰ ਚੜ੍ਹਨਾ ਉਤਰਨਾ, ਟਾਈਫਾਇਡ ਦੀ ਦਵਾਈ ਫ੍ਰੀ। ਅੱਖਾਂ ਦੀ ਰੋਸ਼ਨੀ ਵਧਾਉਣ ਵਾਸਤੇ, ਅੱਖਾਂ ਦਾ ਆਪਰੇਸ਼ਨ ਨਾ ਹੋਇਆ ਹੋਵੇ, ਦਵਾਈ ਫ੍ਰੀ। ਖੱਟੇ ਪੀਲੀਏ ਲਈ ਦਵਾਈ ਫ੍ਰੀ। ਅੱਖਾਂ ਦੀ ਦਵਾਈ ਹਰ ਸ਼ਨੀਵਾਰ ਨੂੰ ਪੰਜ ਸੌ ਮਰੀਜ਼ਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ। ਟੋਕਨ ਸਵੇਰੇ ਅੱਠ ਵਜੇ ਮਿਲੇਗਾ। ਜੇਕਰ ਕਿਸੇ ਨੇ ਟੋਕਨ ਤੋਂ ਬਿਨਾਂ ਲੈਣੀ ਹੋਵੇ ਤਾਂ ਸੌ ਰੁਪਏ ਦੀ ਇੱਕ ਤੁਸੀਂ ਅੱਖਾਂ ਦੀ ਦਵਾਈ ਲੈ ਸਕਦੇ ਹੋ। ਜਿੰਨੀਆਂ ਵੀ ਤੁਸੀਂ ਅੱਖਾਂ ਦੀ ਦਵਾਈ ਲੈਣੀ ਹੋਵੇ, ਤੁਸੀਂ ਸੌ ਰੁਪਏ ਦੇ ਹਿਸਾਬ ਨਾਲ ਦਵਾਈ ਲੈ ਸਕਦੇ ਹੋ। ਇੱਕ ਟੋਕਨ ਤੇ ਇੱਕ ਜਾਣੇ ਨੂੰ ਹੀ ਦਵਾਈ ਫ੍ਰੀ ਮਿਲਦੀ ਹੈ ਜੀ। ਅੱਜ ਗੋਲਡਨ ਲੀਫ ਦੇਸੀ ਦਵਾਖਾਨੇ ਵੱਲੋਂ ਸ਼੍ਰੀ ਮਾਛੀਵਾੜਾ ਸਾਹਿਬ ਗੁਰਦੁਆਰਾ ਗੁਰਦੁਆਰਾ ਗਨੀ ਖਾਂ ਨਵੀਂ ਖਾਂ ਕੈਂਪ ਲਗਾਇਆ ਗਿਆ। ਦੋ ਸੌ ਮਰੀਜ਼ਾਂ ਨੂੰ ਫ੍ਰੀ ਦਵਾਈ ਦਿੱਤੀ ਗਈ। ਜੇਕਰ ਤੁਸੀਂ ਆਪਣੇ ਏਰੀਏ ਵਿੱਚ ਗੁਰਦੁਆਰਾ ਸਾਹਿਬ ਕੈਂਪ ਲਗਾਉਣਾ ਹੋਵੇ ਤਾਂ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਆਪਣੇ ਏਰੀਏ ਦਾ ਨਾਮ ਜ਼ਰੂਰ ਦੱਸਿਓ ਜੀ, ਤੁਸੀਂ ਕਿਹੜੇ ਆਪਣੇ ਏਰੀਏ ਚੋਂ ਵੀਡੀਓ ਦੇਖ ਰਹੇ ਹੋ।